ਇਹ ਜੋਤਸ਼ੀ ਦਾ ਕੀ ਰੌਲਾ ਆ? ਉਹਨੂੰ ਕਹਿੰਦੇ ਫੜਿਆ ਗਿਆ ਜੀ, 60-65 ਹਜ਼ਾਰ ਡਾਲਰ ਲੈ ਰਿਹਾ ਸੀ ਤੇ ਸ਼ੋਸ਼ਣ ਕਰਦਾ ਸੀ। ਇਹ ਤਾਂ ਬਹੁਤ ਸਾਰੇ ਆ, ਇੱਕ ਵਿਚਾਰਾ ਫਸ ਗਿਆ, ਜਿਹੜੇ ਬਾਕੀ ਆਲੇ ਦੁਆਲੇ ਤੁਰੇ ਫਿਰਦੇ ਆ, ਜਿਹੜੇ ਹਾਲੇ ਨਹੀਂ ਫਸੇ, ਇਹਦਾ ਮਤਲਬ ਵੀ ਇੱਧਰ ਨੂੰ ਵੀ ਨੱਥ ਪੈਣੀ ਸ਼ੁਰੂ ਹੋ ਗਈ ਆ। ਉਹ ਕੀ ਗੱਲਬਾਤ ਆ ਸਾਰੀ?
ਹਾਂਜੀ ਭਾਜੀ, ਇਹ ਹੇਮੰਤ ਕੁਮਾਰ ਨਾਮ ਦਾ ਜੋਤਸ਼ੀ ਆ, ਮੇਰੇ ਖਿਆਲ 23 ਸਾਲਾਂ ਦਾ ਸਾਰਾ ਉਮਰ ਹੈ ਇਹਦੀ। ਤੇ ਇਹ ਲੌਂਗ ਆਈਲੈਂਡ ਦੇ ਵਿੱਚ ਜੋਤਸ਼ੀ ਪੁੱਛਾਂ ਕੱਢਦਾ ਸੀਗਾ ਤੇ ਇਹਨੇ ਜਿੱਦਾਂ ਇਹ ਕਰਦੇ ਹੁੰਦੇ ਆ ਵੀ ਪੈਸੇ ਲੈਣ ਲਈ, ਇਹਨੇ $62,000 ਜਿਹੜਾ ਆ ਉਹ ਔਰਤ ਤੋਂ ਠੱਗਿਆ। ਪਹਿਲਾਂ ਇਹਨੇ ਥੋੜੇ ਪੈਸੇ ਲਏ, ਫਿਰ ਔਰਤ ਨੂੰ ਕਿਹਾ ਕਿ ਨਹੀਂ ਹੋਰ ਚਾਹੀਦੇ ਆ। 42,000 ਉਹ ਔਰਤ ਜਿਹੜੀ ਆ ਡਾਲਰ ਬੈਂਕ ਚੋਂ ਕਢਾਉਣ ਗਈ ਤੇ ਬੈਂਕ ਵਾਲਿਆਂ ਨੂੰ ਵੀ ਸ਼ੱਕ ਪਿਆ, ਉੱਥੋਂ ਹੀ ਜਿਹਦਾ ਰੌਲਾ ਵਧਿਆ ਇਹਦਾ। ਬਾਕੀ ਮੈਂ ਦੱਸਾਂ ਕਿ ਜੋਤਿਸ਼ ਜਿਹੜੇ ਕਹਿੰਦੇ ਆ ਵੀ ਜੋਤਿਸ਼ ਏਦਾਂ ਆ, ਜੋਤਿਸ਼ ਉੱਦਾਂ ਆ, ਭਰਾਵੋ ਜੇ ਜੋਤਸ਼ੀਆਂ ਨੂੰ ਪਤਾ ਹੋਵੇ ਵੀ ਆਹ ਘਟਨਾ ਘਟਣੀ ਆ, ਭਾਰਤ ਤੋਂ ਵੱਧ ਤਾਂ ਜੋਤਸ਼ੀ ਦੁਨੀਆ 'ਚ ਕਿਸੇ ਦੇਸ਼ 'ਚ ਨਹੀਂ ਹੈ। ਅਹਿਮਦਾਬਾਦ ਵਾਲੀ ਘਟਨਾ, ਪੁਲਵਾਮਾ ਵਾਲੀ ਘਟਨਾ, ਹੁਣੇ ਹੁਣੇ ਜਿਹੜਾ ਪਹਿਲਗਾਮ ਵਾਲੀ ਘਟਨਾ, ਇਹ ਕੋਈ ਵੀ ਘਟਨਾ ਸਾਡੇ ਦੇਸ਼ ਨਹੀਂ ਪਹੁੰਚਣੀ ਚਾਹੀਦੀ। ਇਹਨਾਂ ਨੂੰ ਸਰਕਾਰੀ ਤਨਖਾਹ ਤੇ ਸਰਕਾਰ ਨੂੰ ਹਾਇਰ ਕਰ ਲੈਣਾ ਚਾਹੀਦਾ। ਇਹ ਪਹਿਲਾਂ ਘਟਨਾਵਾਂ ਦੱਸਿਆ ਕਰਨ, ਇੱਕ ਮਹਿਕਮਾ ਬਣਾਉਣਾ ਚਾਹੀਦਾ ਭਾਰਤ ਦੇ ਵਿੱਚ। ਇਹ ਜਿੱਦਾਂ ਡਿਫੈਂਸ ਦਾ ਬਣਾਇਆ ਭਾਜੀ, ਇੱਥੇ ਪੈਂਟਾਗਨ ਬਣਾਇਆ ਅਮਰੀਕਾ ਵਾਲਿਆਂ ਨੇ, ਸਾਡਿਆਂ ਨੇ, ਭਰਾਵਾਂ ਨੇ। ਇਹਨਾਂ ਨੂੰ ਇੱਕ ਮਹਿਕਮਾ ਬਣਾਉਣਾ ਚਾਹੀਦਾ, ਜੋਤਿਸ਼ ਮਹਿਕਮਾ, ਜਿਹਦੀ ਤਨਖਾਹ ਸਰਕਾਰ ਫੰਡ ਕਰੇ। ਤੇ ਇਹ ਇਦਾਂ ਦੀਆਂ ਜਿਹੜੀਆਂ ਆਉਂਦੀਆਂ ਵਿਫਤਾਂ ਆ, ਆਪਾਂ ਨੂੰ ਪਤਾ ਹੈ ਕਿ ਭਾਰਤ ਦੇ ਮੈਚ ਤੇ ਇਹਨਾਂ ਨੇ ਕਿਹਾ ਸੀ ਕਿ ਭਾਰਤ ਜਿੱਤੂਗਾ ਵਰਲਡ ਕੱਪ। ਤੁਹਾਡੇ ਸਾਹਮਣੇ ਭਾਰਤ ਹਾਰਿਆ ਸੀ। ਕੋਈ ਵੀ ਇੱਕ ਜੋਤਸ਼ੀ ਇਦਾਂ ਦਾ ਨਹੀਂ ਸੀ ਜਿਹਨੇ ਕਿਹਾ ਸੀ ਕਿ ਵੀ ਇੰਡੀਆ ਹਾਰੂਗਾ। ਉਹਨੂੰ ਪਤਾ ਜੇ ਮੈਂ ਕਿਤੇ ਕਹਤਾ ਹਾਰੂਗਾ ਨਾ, ਤਾਂ ਸਭ ਤੋਂ ਪਹਿਲਾਂ ਜੋਤਸ਼ੀ ਦੇ ਘਰ ਦੇ ਦੁਆਲੇ ਲੋਕਾਂ ਨੇ ਹੋ ਜਾਣਾ ਸੀ। ਸੋ ਇਹ ਜੋਤਿਸ਼ ਜਿਹੜੀ ਆ, ਇਹ ਤੁਹਾਨੂੰ ਪਖੰਡਾਂ ਵਹਿਮਾਂ 'ਚ ਪਾਉਣ ਨੂੰ ਆ। ਇਸ ਲਈ ਬਾਣੀ ਨੇ ਲਿਖਿਆ, ਤਿੱਥ ਵਾਰ ਸੇਵੇ ਮੁਗਧ ਗਵਾਰ। ਜਿਹੜੇ ਤਿੱਥਾਂ ਤੇ ਵਾਰਾਂ ਤੇ ਇਦਾਂ ਦੇ ਕੰਮਾਂ 'ਚ ਪੈਂਦੇ ਆ, ਉਹ ਮੁਗਧ ਤੇ ਗਵਾਰ ਹੈ, ਮੂਰਖ ਤੇ ਜਾਹਿਲ ਲੋਕ ਆ, ਗਵਾਰ। ਠੀਕ ਹੈ ਜੀ। ਜੇ ਕਾਲ ਹੈ ਤਾਂ ਲੈ ਲਓ ਭਾਜੀ, ਨਹੀਂ ਤਾਂ ਦੂਜੇ ਟੌਪਿਕ ਤੇ ਚੱਲਦੇ। ਜੋਤਸ਼ੀ ਦੇ ਬਾਰੇ ਤੁਸੀਂ ਕੁਛ ਜੋਤਿਸ਼ ਬਾਰੇ ਕਹਿਣਾ ਤੇ ਤੁਸੀਂ ਵੀ ਦੱਸ ਦਿਓ ਜੀ, ਤੁਸੀਂ ਕਿਹਦਾ ਹੱਥ ਦੇਖਿਆ ਤੇ ਆ ਜੋਤਿਸ਼ ਉਦਾਂ ਆ। ਭਰਾਵੋ ਜੇ ਜੋਤਸ਼ੀਆਂ ਨੂੰ ਪਤਾ ਹੋਵੇ ਵੀ ਆਹ ਘਟਨਾ ਘਟਣੀ ਆ, ਭਾਰਤ ਤੋਂ ਵੱਧ ਤਾਂ ਜੋਤਸ਼ੀ ਦੁਨੀਆ 'ਚ ਕਿਸੇ ਦੇਸ਼ 'ਚ ਨਹੀਂ ਹੈ। ਅਹਿਮਦਾਬਾਦ ਵਾਲੀ ਘਟਨਾ, ਪੁਲਵਾਮਾ ਵਾਲੀ ਘਟਨਾ, ਹੁਣੇ ਹੁਣੇ ਜਿਹੜਾ ਪਹਿਲਗਾਮ ਵਾਲੀ ਘਟਨਾ, ਇਹ ਕੋਈ ਵੀ ਘਟਨਾ ਸਾਡੇ ਦੇਸ਼ ਨਹੀਂ ਪਹੁੰਚਣੀ ਚਾਹੀਦੀ। ਇਹਨਾਂ ਨੂੰ ਸਰਕਾਰੀ ਤਨਖਾਹ ਤੇ ਸਰਕਾਰ ਨੂੰ ਹਾਇਰ ਕਰ ਲੈਣਾ ਚਾਹੀਦਾ। ਇਹ ਪਹਿਲਾਂ ਘਟਨਾਵਾਂ ਦੱਸਿਆ ਕਰਨ, ਇੱਕ ਮਹਿਕਮਾ ਬਣਾਉਣਾ ਚਾਹੀਦਾ ਭਾਰਤ ਦੇ ਵਿੱਚ। ਇਹ ਜਿੱਦਾਂ ਡਿਫੈਂਸ ਦਾ ਬਣਾਇਆ ਭਾਜੀ, ਇੱਥੇ ਪੈਂਟਾਗਨ ਬਣਾਇਆ ਅਮਰੀਕਾ ਵਾਲਿਆਂ ਨੇ, ਸਾਡਿਆਂ ਨੇ, ਭਰਾਵਾਂ ਨੇ।
ਹੂੰ
ਇਹਨਾਂ ਨੂੰ ਇੱਕ ਮਹਿਕਮਾ ਬਣਾਉਣਾ ਚਾਹੀਦਾ, ਜੋਤਿਸ਼ ਮਹਿਕਮਾ, ਜਿਹਦੀ ਤਨਖਾਹ ਸਰਕਾਰ ਫੰਡ ਕਰੇ।
ਹੂੰ
ਤੇ ਇਹ ਇਦਾਂ ਦੀਆਂ ਜਿਹੜੀਆਂ ਆਉਂਦੀਆਂ ਵਿਪਤਾਂ ਆ, ਆਪਾਂ ਨੂੰ ਪਤਾ ਹੈ ਕਿ ਭਾਰਤ ਦੇ ਮੈਚ ਤੇ ਇਹਨਾਂ ਨੇ ਕਿਹਾ ਸੀ ਕਿ ਭਾਰਤ ਜਿੱਤੂਗਾ ਵਰਲਡ ਕੱਪ, ਤੁਹਾਡੇ ਸਾਹਮਣੇ ਭਾਰਤ ਹਾਰਿਆ ਸੀ।
ਹੂੰ ਬਿਲਕੁਲ।
ਕੋਈ ਵੀ ਇੱਕ ਜੋਤਸ਼ੀ ਇਦਾਂ ਦਾ ਨਹੀਂ ਸੀ ਜਿਹਨੇ ਕਿਹਾ ਸੀ ਕਿ ਵੀ ਇੰਡੀਆ ਹਾਰੂਗਾ। ਉਹਨੂੰ ਪਤਾ ਜੇ ਮੈਂ ਕਿਤੇ ਕਹਤਾ ਹਾਰੂਗਾ ਨਾ, ਤਾਂ ਸਭ ਤੋਂ ਪਹਿਲਾਂ ਜੋਸ਼ੀ ਦੇ ਘਰ ਦੇ ਦੁਆਲੇ ਲੋਕਾਂ ਨੇ ਹੋ ਜਾਣਾ ਸੀ।